ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਆਪਾਂ ਚਟਨੀ। ਇਹ ਘਰ ਦਾ terrace garden ਹੈ ਜੀ ਔਰ ਘਰ ਦੀਆਂ ਸਬਜ਼ੀਆਂ ਲਗਾਈਆਂ ਹੋਈਆਂ ਨੇ। ਔਰ ਚਟਨੀ ਲਈ ਆਪਣੇ ਕੋਲ ਜਿਹੜਾ ਧਨੀਆ ਉਹ ਆਪਾਂ ਨੇ ਤੋੜ ਲਿਆ ਤੇ ਧਨੀਆ ਇਸ ਤਰ੍ਹਾਂ ਦੇ ਟਾਪੇ ਦੇ ਵਿੱਚ ਵੀ ਬਹੁਤ ਆਸਾਨੀ ਨਾਲ ਹੋ ਜਾਂਦਾ ਤੇ ਜ਼ਰੂਰਤ ਦੇ ਹਿਸਾਬ ਨਾਲ ਆਪਾਂ ਧਨੀਆ ਪਾਵਾਂਗੇ। ਨਾਲ ਪਾਵਾਂਗੇ ਜੀ ਇਹਦੇ ਵਿੱਚ ਲਸਣ। ਲਸਣ ਆਪਾਂ ਲਗਾਇਆ ਹੋਇਆ ਜੀ, ਹਜੇ ਇਹਦੀਆਂ ਪੋਥੀਆਂ ਚੰਗੀ ਤਰ੍ਹਾਂ ਬਣੀਆਂ ਨਹੀਂ ਤੇ ਲਸਣ ਪਾਵਾਂਗੇ ਟੇਸਟ ਦੇ ਹਿਸਾਬ ਨਾਲ। ਤੇ ਲਸਣ ਇਸ ਤਰ੍ਹਾਂ ਦੇ ਟਾਪਿਆਂ ਦੇ ਵਿੱਚ ਲਗਾਇਆ ਹੋਇਆ। ਇਹ ਟਾਪੇ ਦੇ ਵਿੱਚ ਵੀ ਧਨੀਆ ਵਧੀਆ ਹੋ ਗਿਆ ਤੇ ਧਨੀਆ ਬਹੁਤ ਹੈ ਚਟਨੀ ਲਈ। ਨਾਲ ਇਹ ਛੋਟੇ ਜਿਹੇ ਗਮਲੇ ਦੇ ਵਿੱਚ ਲਗਾਇਆ ਹੋਇਆ ਪੁਦੀਨਾ। ਪੁਦੀਨਾ ਵੀ ਆਪਾਂ ਜ਼ਰੂਰਤ ਦੇ ਹਿਸਾਬ ਨਾਲ ਤੋੜ ਲਿਆ ਸੀ ਔਰ ਮੈਨੂੰ ਯਾਦ ਆਇਆ ਕਿ ਮੈਂ ਫਿਰ ਵੀਡੀਓ ਵੀ ਸ਼ੁਰੂ ਕਰਾਂ, ਕਿਉਂਕਿ ਘਰ ਦੀਆਂ ਸਬਜ਼ੀਆਂ ਦਾ ਇਹੀ ਫਾਇਦਾ ਹੁੰਦਾ ਜੀ, ਜਦੋਂ ਘਰ ਦੇ ਵਿੱਚ ਦਾਲ ਸਬਜ਼ੀ ਖਾਣ ਦਾ ਮਨ ਨਾ ਹੋਵੇ ਤੇ ਗਰਮੀਆਂ ਦੇ ਵਿੱਚ ਚਟਨੀ ਖਾਸ ਕਰਕੇ ਵਧੀਆ ਲੱਗਦੀ ਆ। ਤੇ ਪੁਦੀਨਾ ਤਾਂ ਸਭ ਨੂੰ ਹੀ ਪਤਾ, ਘਰ ਦੀ ਔਰਗੈਨਿਕ ਸਬਜ਼ੀ ਹੋਵੇ ਔਰ ਪੁਦੀਨਾ ਠੰਡਾ ਹੁੰਦਾ ਜੀ, ਤਾਂ ਘਰ ਦੇ ਵਿੱਚ ਗਰਮੀਆਂ 'ਚ ਚਟਨੀ ਜ਼ਰੂਰ ਬਣਾਇਆ ਕਰੋ। ਤੇ ਇਸ ਤਰ੍ਹਾਂ ਤੁਸੀਂ ਛੋਟੇ ਗਮਲਿਆਂ ਦੀ ਵਰਤੋਂ ਕਰਕੇ ਵੀ ਘਰ ਦੀ ਛੱਤ 'ਤੇ ਸਬਜ਼ੀਆਂ ਲਗਾ ਸਕਦੇ ਹੋ। ਆ ਲਓ ਜੀ, ਆ ਸਾਡੇ ਪਿੰਡ ਖੇਤਾਂ 'ਚ ਅੰਬੀਆਂ ਲੱਗੀਆਂ ਹੋਈਆਂ ਨੇ, ਘਰ ਦੀਆਂ ਅੰਬੀਆਂ। ਹਾਂਜੀ ਜੱਪੂ?
ਮੈਂ ਖੇਲਣਾ ਪਾਪਾ ਨਾਲ।
ਹਾਂ, ਖੇਡਦੇ ਆ, ਪਹਿਲਾਂ ਪਾਪਾ ਤੋਂ ਕੁੰਡੀ ਸੋਟੇ 'ਚ ਚਟਨੀ ਕਟਵਾ ਲਈਏ। ਤੇ sardar ji ਕਹਿੰਦੇ ਠੀਕ ਹੈ, kudhi sotta ਕਰ ਤਿਆਰ ਹਰਦੀਪ, ਤੇ ਆਪਾਂ ਚਟਨੀ ਅੱਜ ਕੁੰਡੀ ਸੋਟੇ ਦੀ ਖਾਵਾਂਗੇ। ਲਓ ਜੀ, ਕੁੰਡੀ ਲੱਭਣ ਲਈ ਕੁੰਡੀ ਜ਼ਿਆਦਾ ਹੀ ਖੁਫੀਆ ਰੱਖੀ ਹੋਈ ਆ, ਬੈੱਡਾਂ 'ਚ ਵਾੜੀ ਹੋਈ ਆ ਕੁੰਡੀ, ਕਿਉਂਕਿ ਅਸੀਂ ਵਰਤੋਂ ਨਹੀਂ ਕਰਦੇ ਸੀ ਤੇ ਫਿਰ ਸੰਭਾਲ ਕੇ ਰੱਖੀ ਤੇ ਹੁਣ ਅਸੀਂ ਵਰਤੋਂ ਕਰਾਂਗੇ। ਕੱਢਦੇ ਹਾਂ, ਲੱਭਦੇ ਹਾਂ ਕੁੰਡੀ ਕਿੱਥੇ ਕਾ। ਲਓ ਜੀ, ਆ ਪਈ ਆ, ਆਸਾਨੀ ਨਾਲ ਹੀ ਮਿਲ ਗਈ ਕੁੰਡੀ ਗਾਇਸ। ਬਹੁਤ ਪੁਰਾਣੀ ਕੁੰਡੀ ਆ ਇਹ, ਸੰਭਾਲ ਕੇ ਰੱਖੀ ਆ। ਸੋਟਾ ਵੀ ਇੱਥੇ ਹੀ ਪਿਆ। ਇੱਕ ਮਿੰਟ ਜੀ, ਇੱਕ ਮਿੰਟ। ਆ ਪਿਆ ਜੀ ਸੋਟਾ ਵੀ, ਇੱਕ ਤਵਾ ਵੀ ਪਿਆ। ਆ ਲਓ, ਆ ਦੇਖੋ ਗਾਇਸ ਸਾਡੀ ਕੁੰਡੀ, ਛੋਟੀ ਜੀ ਕੁੰਡੀ ਹੈ, ਬੜੀ ਮੁਸ਼ਕਿਲ ਨਾਲ 4-5 ਇੰਚ ਦੀ ਕੁੰਡੀ ਆ। ਤੇ ਆ ਰਹਿ ਗਿਆ ਛੁਟਕੂ ਘੋਟਣਾ। ਕਿਸੇ ਟਾਈਮ ਆ ਗੇਮਾਂ ਦਾ ਵੀ ਬਹੁਤ ਰਿਵਾਜ ਸੀ, ਹੁਣ ਤਾਂ ਗਿਆ ਆ ਟਾਈਮ। ਟਾਈਮ ਨਾਲ ਕਿੰਨਾ ਕੁਝ ਚੇਂਜ ਹੋ ਜਾਂਦਾ। ਤੇ sardar ji ਦਾ ਧੰਨਵਾਦ ਹੈ ਅੱਜ ਤਾਂ, sardar ji ਕਹਿੰਦੇ ਕੋਈ ਨਾ। ਆ ਲਓ ਜੀ, ਮੋਟੂ ਨਾ ਇਦਾਂ ਕਿਉਂ ਸਿੱਟਦੇ ਆ, ਦੇਖੀ। ਆ ਦੇਖੋ sardar ji ਇੱਕਣ ਕਰਦੇ ਨੇ ਗਾਇਜ਼, ਵਗਾ ਵਗਾ ਚੀਜ਼ਾਂ ਸਿੱਟਦੇ ਨੇ, ਜਮਾਂ ਨਹੀਂ ਵੈਲਿਊ ਹੈਗੀ।
ਆਹ ਮਿੱਟੀ ਨਾ ਬੈੱਡਾਂ ਤੇ, ਇਹਦਾ ਬੜਾ ਪੰਗਾ, ਜਿੰਨਾ ਮਰਜ਼ੀ ਸਾਫ਼ ਕਰ ਲਓ, ਪਤਾ ਨਹੀਂ ਕਿੱਥੋਂ ਆਉਂਦੀ ਹੈ। ਜੇ ਤੁਹਾਨੂੰ ਪਤਾ ਤਾਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਇਹ ਮਿੱਟੀ ਦੇ ਬਹੁਤ ਪੰਗੇ ਨੇ। ਲਓ ਜੀ, ਐਨੀ ਮਿੱਟੀ ਨਿਕਲੀ ਆ, ਦੱਸੋ ਕੀ ਕਰੂ ਬੰਦਾ, ਪਤਾ ਹੀ ਨਹੀਂ ਲੱਗਦਾ।
ਪੱਕਾ ਮਾਰ ਇਹਦਾ।
ਜ਼ਰੂਰ ਕਮੈਂਟ ਕਰਿਓ ਕਿ ਇਹ ਕਾਰਨ ਕੀ ਆ, ਕਿਵੇਂ ਬਚੀਏ ਇਹ ਤੋਂ। ਹਰ ਵਾਰ ਦੇ ਕੰਮ ਆ, ਥੋੜੇ ਦਿਨਾਂ ਬਾਅਦ ਇਹੀ ਕੁਝ ਹੁੰਦਾ। ਲਓ ਜੀ, ਕੁੰਡੀ ਸੋਟਾ ਚੰਗੀ ਤਰ੍ਹਾਂ ਧੋ ਕੇ ਰੱਖਤਾ, ਚੰਗੀ ਤਰ੍ਹਾਂ ਮਾਂਜਤਾ ਤੇ ਥੋੜਾ ਜਿਹਾ ਸੁੱਕ ਲਵੇ ਤੇ ਇੰਨੇ ਕਰੀਏ ਪਿਆਜ਼ ਚੀਰਦੀ ਆ। Vlog ਦੇ ਵਿੱਚ ਜੀ ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਘਰ ਦੀਆਂ ਸਬਜ਼ੀਆਂ ਤੁਸੀਂ ਛੱਤ 'ਤੇ ਵੀ ਆਸਾਨੀ ਨਾਲ ਲਗਾ ਸਕਦੇ ਹੋ ਤੇ ਘਰ ਦੀਆਂ ਸਬਜ਼ੀਆਂ ਕੈਮੀਕਲ ਸਪਰੇਅ ਫ੍ਰੀ ਹੁੰਦੀਆਂ ਨੇ। ਤੇ ਆਹ ਦੇਖੋ ਜੀ ਲੌਕੀ, ਲੌਕੀ ਵੀ ਘਰ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਗਰੋ ਕਰਦੀ ਆ ਤੇ ਇਸੇ ਤਰ੍ਹਾਂ ਜੰਗਲੀ ਕਰੇਲੇ ਵੀ ਲੱਗ ਚੁੱਕੇ ਨੇ, ਆਹ ਦੇਖੋ। ਤੇ ਬਹੁਤ ਸੀਆਂ ਸਬਜ਼ੀਆਂ ਨੇ, ਗੱਲ ਸਿਰਫ ਮਿਹਨਤ ਦੀ ਆ ਜੀ। ਔਰ ਇਹ ਤੇ ਵੀ ਕੱਦੂ ਵਗੈਰਾ ਲੱਗ ਚੁੱਕੇ ਨੇ ਤੇ ਹਜੇ ਮੈਂ ਕੱਲ੍ਹ ਹੀ ਇਹਦੀ ਸਬਜ਼ੀ ਬਣਾਈ ਆ। ਤਾਂ ਜ਼ਰੂਰ ਤੁਸੀਂ ਘਰ ਦੇ ਵਿੱਚ 2-4 ਸਬਜ਼ੀਆਂ ਤੋਂ ਸ਼ੁਰੂਆਤ ਜ਼ਰੂਰ ਕਰੋ। ਆ ਲਓ ਜੀ, ਚਟਨੀ ਦਾ ਸਾਰਾ ਸਮਾਨ ਤਿਆਰ ਆ। ਹਾਸਾ ਨਾ ਕਰਾਓ ਮੇਰਾ, ਐਵੇਂ ਹਾਸਾ ਆਈ ਜਾਂਦੇ ਨੇ। ਆ ਲਓ ਜੀ, ਆਪਾਂ ਧਨੀਆ ਤੇ ਪੁਦੀਨਾ ਸਵਾਰ ਲਿਆ ਤੇ ਹਰੀਆਂ ਮਿਰਚਾਂ ਆਪਾਂ ਇਹਦੇ ਵਿੱਚ ਦੋ ਹੀ ਪਾਵਾਂਗੇ। ਤੇ ਆਹ ਸੀ ਅੰਬ ਦਾ ਅਚਾਰ, ਇਹ ਹੈਗਾ ਸੇਧਾ ਨਮਕ ਤੇ ਦੋ ਛੋਟੀਆਂ ਅੰਬੀਆਂ ਤੇ ਆਪਾਂ ਲਸਣ ਜਿਹੜਾ ਲੈ ਕੇ ਆਏ ਸੀ ਔਰ ਜ਼ਰੂਰਤ ਦੇ ਹਿਸਾਬ ਨਾਲ ਅੱਧੀ ਕੁ ਕੌਲੀ ਪਿਆਜ਼ਾਂ ਦੀ। ਤੇ ਜਿਹੜਾ ਨਮਕ ਹੈ ਉਹ ਅਖੀਰ 'ਚ ਪਾਵਾਂਗੇ। ਪਹਿਲਾਂ ਆਪਾਂ ਚਟਨੀ ਕੁੱਟਣੀ ਸ਼ੁਰੂ ਕਰਦੇ ਹਾਂ।
ਆਹ ਰਹਿਣ ਦੇ, ਧਨੀਆ ਨਹੀਂ ਪਾਉਣਾ ਹੈਗਾ।
ਧਨੀਆ ਨਹੀਂ, ਪਾਪਾ ਕਹਿੰਦੇ ਪਹਿਲਾਂ ਅੰਬੀਆਂ ਤੇ ਪਿਆਜ਼। ਓਕੇ, ਸਾਰਾ ਹੀ? ਕੁੰਡੀ ਤਾਂ ਛੋਟੀ ਜਿਹੀ ਆਪਣੀ।
ਨਾ ਵਿੱਚੇ ਰੈਡ ਕੇ ਕੁੱਟਣਾ ਕੁਛ।
ਆ ਲਓ ਜੀ, ਸਰਦਾਰ ਬੈਠੇ ਆ ਇੱਧਰ, ਜਪਜੀ ਬੈਠੀ ਆ। ਵਾਹ, ਚਲੋ ਚਲੋ ਵਧੀਆ ਗੱਲ ਆ, ਗੁੱਡ ਗੁੱਡ। ਜਪਜੀ, ਜਪਜੀ ਹੈਲੋ ਤਾਂ ਕਰ ਦੋ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਬੁਲਾਇਓ, ਹੱਥ ਜੋੜ ਕੇ ਬੁਲਾਇਓ।
ਸਤਿ ਸ਼੍ਰੀ ਅਕਾਲ।
Very good. ਚਲੋ ਗਾਇਜ਼, ਇਹਨੂੰ ਥੋੜਾ ਥੋੜਾ ਕਰਕੇ ਪਹਿਲਾਂ ਕੁੱਟ ਲਈਏ। ਆਹ ਦੇਖੋ, ਵਾਹ ਜੀ ਵਾਹ sardar ji, ਖਿੱਚ ਦੋ ਖਿੱਚ ਦੋ ਕੰਮ। ਹਾਂ ਹਾਂ, ਬਸ ਐਵੇਂ। ਯੈਸ ਬੇਟਾ, ਦੇ ਦੇ ਪਾਪਾ ਨੂੰ ਦਲੇਰੀ ਕੇ ਪਾਪਾ ਚਲੋ ਚਲੋ ਚੱਕ ਦੋ ਫੱਟੇ।
ਚੱਕ ਦੋ ਫੱਟੇ।
ਮੋੜੋ ਕੱਚਾ ਕੱਚਾ ਹੀ ਤੋੜ ਕੇ ਲਿਆਈ ਆ। ਅੱਛਾ, ਮਿਰਚ ਦੀ ਡੰਡੀ ਰਹਿ ਗਈ, ਚੱਲ ਕੋਈ ਨਾ, ਇੰਨਾ ਕੁ ਤਾਂ ਹੁਣ ਕੋਈ ਨਾ ਕੋਈ ਨਾ। ਜਪਜੀ ਦੇਖ ਲਾਣੇਦਾਰ ਨੇ ਕਿਵੇਂ ਬੈਠੀ ਆ।
ਪਾਪਾ ਹੁਣ
ਵੈਰੀ ਗੁੱਡ, ਚਲੋ ਖਿੱਚ ਦੋ ਖਿੱਚ ਦੋ ਕੰਮ।
ਵਧੀਆ ਲੱਗੂਗਾ ਨਾ ਪਾਪਾ?
ਖੱਟਾ ਹੈ।
ਲਓ ਜੀ, ਇਹਨਾਂ ਨੇ ਅੰਬੀਆਂ ਖਾਣੀਆਂ ਨੇ। ਮੋੜੂ ਕੁੰਡੀ ਸੋਟੇ ਨੂੰ ਚੋਰ ਪੈਂਦੇ ਸੀ ਜਿਹੜੇ ਬੈੱਡਾਂ 'ਚ ਰੱਖਿਆ ਹੋਇਆ ਸੀ, ਹੈਂ ਪੈਂਦੇ ਸੀ ਬਈ? ਸਾਡੇ ਕੁੰਡੀ ਸੋਟੇ ਨੂੰ ਚੋਰ ਪੈਂਦੇ ਸੀ, ਤਾਂ ਅਸੀਂ ਬੈੱਡਾਂ 'ਚ ਰੱਖੇ ਸੀ। ਤੇ ਲਓ sardar ji ਅੱਜ ਸੈਫ ਵਾਲਾ ਕੰਮ ਕਰਦੇ, ਕਹਿੰਦੇ ਥੋੜੀ ਚੀਨੀ ਪਾਉਣੀ। ਕਿੰਨੀ ਕੁ? ਇੰਨੀ ਕੁ ਬਹੁਤ ਆ?
ਬਹੁਤ ਆ।
ਓਕੇ, ਥੋੜੀ ਜਿਹੀ ਚੀਨੀ ਟੇਸਟ ਅਕੋਰਡਿੰਗ। ਤੇ ਪੁਦੀਨਾ ਤੇ ਧਨੀਆ ਕਹਿੰਦੇ ਥੋੜਾ ਘੱਟ ਪਾਵਾਂਗੇ, ਇਹ ਅੰਬਾਂ ਦੀ ਚਟਨੀ ਆ, ਇਸ ਕਰਕੇ ਪੁਦੀਨਾ ਧਨੀਆ ਜ਼ਿਆਦਾ ਨਹੀਂ ਪਾਉਣਾ।
ਨੂਣ ਪਾਉਣਾ।
ਤੇ ਨੂਣ ਹੁਣ ਦੇਖੋ ਚੰਗੀ ਤਰ੍ਹਾਂ ਚਟਨੀ ਕੁੱਟੀ ਜਾ ਰਹੀ ਆ ਤੇ ਥੋੜਾ ਜਿਹਾ ਨੂਣ ਪਾ ਦਈਏ। sardar ji ਨੂੰ ਕਾਹਲੀ ਹੈ, ਮੈਂ ਕਿਹਾ ਚਲੋ ਪਾ ਦਿੰਨੇ ਆ।
ਕਾਲੀ ਕੂਲੀ ਮਿਕਸ ਹੋ ਜੂ ਸਾਰਾ ਕੁਝ।
ਓ ਓਹ ਜੀ ਜੀ ਜੀ, ਥੋੜਾ ਨੂਣ ਘੱਟ ਰੱਖਾਂਗੇ, ਅੱਧੇ ਚਮਚੇ ਤੋਂ ਵੀ ਘੱਟ ਹੀ ਰੱਖਾਂਗੇ, ਕਿਉਂਕਿ sardar ji ਦਾ ਬੀਪੀ ਵੱਧਦਾ।
ਬਸ ਘੱਟ ਕਰ ਲੈ ਥੋੜਾ। ਬਸ।
ਨੂਣ ਜੀ ਨੂੰ ਜ਼ਰੂਰਤ ਤੋਂ ਬਾਅਦ ਵਿੱਚ ਹੋਰ ਪਾ ਲੈਣਗੇ, ਨੂਣ ਆਪਾਂ ਜ਼ਿਆਦਾ ਰਿਸਕ ਨਹੀਂ ਲੈਣਾ ਹੈਗਾ। sardar ji ਬਹੁਤ ਜਲਦੀ ਗਲ ਪੈ ਜਾਂਦੇ ਨੇ ਗਾਇਸ। ਆ ਛੁਟਕੀ ਰਾਣੀ ਮੇਰੀ ਨੋਨੋ ਜੀ ਬੈਠੀ ਆ। ਚਲੋ ਇਹਨਾਂ ਨੂੰ ਢੱਕ ਦਈਏ।
ਉਹ ਸਾਫ਼ ਤਾਂ ਕਰ।
ਲਓ ਜੀ ਚਟਨੀ, ਕੋਈ ਨਾ ਪੁੱਤ, ਬਾਅਦ ਵਿੱਚ ਖਾ ਲਈ ਤੂੰ, ਠੀਕ ਹੈ।
ਕੁੰਡੀ ਖਾਈ ਦੀ।
ਲਓ ਜੀ ਚਟਨੀ ਹੋ ਗਈ ਤਿਆਰ। ਆ ਮੋਟੂ ਕੀ ਮਾੜੇ ਮੋਟੇ ਕੱਤਰ ਬੱਤਰ ਜੇ ਪੀਸ ਵੱਡੇ ਨਹੀਂ ਹੈਗੇ।
ਉਹ ਯਾਰ ਘੋਟਣੇ ਚਾਹੀਦੀ ਉਰੇ, ਮਸ਼ੀਨ ਆ ਹੁਣ ਇਹ।
ਹਾਂਜੀ ਹਾਂ, ਮਸ਼ੀਨ ਸਮਝ ਗਿਆ, ਕਰ ਦੋ ਐਨ ਕੁਤਰ ਦੋ। ਲਓ ਜੀ ਤਕਰੀਬਨ ਸਾਡੀ ਚਟਨੀ ਤਿਆਰ ਆ। ਅਗਰ sardar ji ਨੇ ਸਾਥ ਦਿੱਤਾ ਤਾਂ ਹੋਰ ਬਰੀਕ ਕਰ ਦੇਣਗੇ, ਅਗਰ ਸਾਥ ਨਾ ਦਿੱਤਾ ਤਾਂ ਕੋਈ ਗੱਲ ਨਹੀਂ ਜੀ।
ਉਹ ਕੁੱਟੀ ਗਈ ਚਟਣੀ ਸਾਥ ਨੂੰ, ਹੁਣ ਦੱਸ ਕੀ ਇਹ ਤੇ ਪੰਚਾਇਤ ਬੁਲਾਉਣੀ ਆ।
ਹਾਂ ਬਸ ਜੀ ਕੋਈ ਨਾ, ਫਿਰ ਅਸੀਂ ਆਪਣੇ ਦੰਦਾਂ ਨੂੰ ਖਿੱਚਲਾ ਦੇ ਕੇ ਥੋੜੀ ਬੁਰਕੀ ਦਬਾ ਦਬਾ ਕੇ ਖਾਵਾਂਗੇ। ਕੋਈ ਗੱਲ ਨਹੀਂ ਗਾਇਸ, ਇੰਨਾ ਕੁ ਐਡਜਸਟ ਕਰਨਾ ਤਾਂ ਬਣਦਾ ਪਰਿਵਾਰ ਦੇ ਵਿੱਚ। ਕੋਈ ਗੱਲ ਨਹੀਂ sardar ji, ਤੁਸੀਂ ਚਟਨੀ ਕੁੰਡੀ ਸੋਟੇ 'ਚ ਕੁੱਟੀ, ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ, ਹਨਾ ਜੱਪੂ? ਕਿਆ ਪਲੀਜ਼ ਲਾਈਕ ਕਰ ਦਿਓ ਗਾਇਸ, ਐਦਾਂ ਅੰਗੂਠਾ ਦਿਖਾਓ।
ਲਾਈਕ ਕਰ ਦਿਓ।
ਕਿਆ please like, comment, share, subscribe.
Like, comment, share, subscribe.
Bye guys, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਾਏ।
ਪੇਮੈਂਟ ਕਰ ਦਿਓਗੇ
ਕਮੈਂਟ ਕਰ ਦਿਓ।
ਨਹੀਂ, ਇਦਾਂ ਨਹੀਂ ਬੋਲਣਾ।
ਸਾਨੂੰ?
ਹਾਂਜੀ, ਤੁਹਾਨੂੰ ਮੈਂ ਪੇਮੈਂਟ ਕਰਦੀ ਰੋਟੀ ਪਕਾਉਣੀ ਮੈਂ।
ਆ ਕੰਮ ਕਰਿਆ।